ਲੋਕ ਦੁੱਖ ਮੰਨਦੇ ਨੇ ਕਿ ਜੇ ਕਿਸਾਨਾਂ ਕੋਲੇ ਜ਼ਮੀਨਾਂ ਨਾ ਰਹੀਆਂ ਤੇ ਇਹ ਨਹੀਂ ਵੀ ਇਕੱਲਾ ਕਿਸਾਨ ਮਰੂਗਾ। ਜੇ ਹੁਣ ਸੋਚਦੇ ਨੇ ਸਾਡੇ ਆ ਕੁਝ ਸਾਥੀ, ਜਿਨ੍ਹਾਂ ਨੇ ਹੁਣ ਇਹ ਕੇਸ ਪਾ ਕੇ ਹਾਈ ਕੋਰਟ ਦੇ ਵਿੱਚੋਂ ਹੁਕਮ ਕਰਿਆ ਹੈ ਕਿ ਜ਼ਮੀਨ ਦੀ ਮੁਰੱਬੇਬੰਦੀ ਹੋਣੀ ਚਾਹੀਦੀ ਹੈ, ਇਹ ਜ਼ਮੀਨ ਉਹਨਾਂ ਕੋਲੇ ਵੀ ਨਹੀਂ ਰਹਿਣੀ ਜਿਹੜੇ ਹਜ਼ਾਰ ਹਜ਼ਾਰ, 900-900 ਏਕੜ ਦੇ ਮਾਲਕ ਨੇ। ਜ਼ਮੀਨ ਉਹਨਾਂ ਦੀ ਵੀ ਨਹੀਂ ਜਿਨ੍ਹਾਂ ਨੂੰ ਐਂ ਆ ਵੀ ਸਾਡੀ ਜ਼ਮੀਨ ਨੂੰ ਕੌਣ ਖੋਹਦਾ ਹੈ। ਅੱਜ ਤੋਂ ਮੇਰੇ ਖਿਆਲ 20 ਸਾਲ ਪਹਿਲਾਂ ਜਦੋਂ ਪਿੰਡਾਂ ਦੇ ਵਿੱਚ ਅਸੀਂ ਗੱਲ ਕਰਦੇ ਹੁੰਦੇ, ਭਾਈ ਜ਼ਮੀਨਾਂ ਜਾਣਗੀਆਂ, ਤਾਂ ਉਦੋਂ ਵੱਡੀਆਂ ਜ਼ਮੀਨਾਂ ਵਾਲੇ ਇਹ ਕਹਿੰਦੇ ਹੁੰਦੇ ਵੀ 2-2, 4-4 ਕਿੱਲਿਆਂ ਵਾਲੇ ਨੇ ਇਹ, ਛੋਟੇ ਛੋਟੇ ਕਿਸਾਨ ਨੇ, ਇਹਨਾਂ ਨੂੰ ਖਤਰਾ, ਸਾਡੀਆਂ ਜ਼ਮੀਨਾਂ ਨੂੰ ਕਾਹਦਾ ਖਤਰਾ ਬਾਈ? ਹੁਣ ਭਾਈ ਅਸੀਂ ਤਾਂ 1.5-1.5 ਕਿੱਲੇ ਵਾਲੇ, 2-2 ਕਿੱਲੇ ਵਾਲੇ ਆ। ਅੱਜ ਤਾਂ ਅੱਜ ਵੀ ਨੰਗ ਆਂ, ਕੱਲ੍ਹ ਨੂੰ ਵੀ ਨੰਗ ਹੋਵਾਂਗੇ। ਸਾਡੀਆਂ ਤਾਂ ਜਾਣਗੀਆਂ, ਬਚਦਾ ਫੁੱਫੜ ਵੀ ਨਹੀਂ, ਜਾਊਗਾ ਵੀ। ਇਸ ਕਰਕੇ ਤੁਸੀਂ ਐਂ ਸਮਝਦੇ ਹੋਵੇ ਵੱਡੀਆਂ ਜ਼ਮੀਨਾਂ ਵਾਲੇ ਬਚ ਜਾਣਗੇ ਬਾਈ। ਆ 30-30, 40-40 ਕਿੱਲਿਆਂ ਵਾਲੇ ਕਿਸੇ ਨੇ ਨਹੀਂ ਪੁੱਛਣੇ। ਆ ਤੁਹਾਡੇ ਸਾਹਮਣੇ ਇੱਥੇ ਰੂਪ ਹੋਰੀਂ ਬੈਠੇ ਨੇ, ਇਹ ਰਗੜੇ ਹੋਏ ਨੇ ਪਹਿਲਾਂ, ਐਵੇਂ ਨਹੀਂ ਸਾਡੇ ਨਾਲ ਆਏ। ਜਦੋਂ ਇਹਨਾਂ ਤੇ ਅਟੈਕ ਹੋਇਆ, ਕਿਸੇ ਨੇ ਨਹੀਂ ਦੇਖਿਆ ਵੀ ਇਹ ਗੁਰਦੁਆਰੇ ਦੀ ਜ਼ਮੀਨ ਹੈ, ਮੰਦਿਰ ਦੀ ਜ਼ਮੀਨ ਹੈ, ਡੇਰੇ ਦੀ ਜ਼ਮੀਨ।